ਤਾਂ ਗੱਲ ਕਰਾਂਗੇ ਉਹਨਾਂ ਘਟੀਆ ਲੋਕਾਂ ਦੀ ਜਿਨ੍ਹਾਂ ਨੇ 18 ਤੋਂ 20 ਲੱਖ ਦੀ ਚੋਰੀ ਕਰ ਲਈ। ਕਿਸ ਦਿਨ? ਜਦੋਂ ਰਾਜਵੀਰ ਜਵੰਦੇ ਦਾ ਸੰਸਕਾਰ ਸੀਗਾ। ਨਾਮੀ ਲੋਕਾਂ ਦੇ ਫੋਨ ਚੋਰੀ ਕਰ ਲਏ, ਕਿਸੇ ਦੇ ਪੈਸੇ ਚੋਰੀ ਕਰ ਲਏ। ਤਾਂ ਇਹ ਕੁੱਲ ਮਿਲਾ ਕੇ ਰਕਮ ਜਿਹੜੀ ਦੱਸੀ ਜਾ ਰਹੀ ਹੈ ਵੀ ਇੰਨੇ ਰੁਪਏ ਤੱਕ ਦੀ ਚੋਰੀ ਹੋ ਗਈ, ਉਹ ਹੈ 18 ਤੋਂ 20 ਲੱਖ ਰੁਪਏ, ਵਿੱਚ ਹੀ ਸਮਾਨ ਲਾ ਕੇ। ਸੋ ਇਹਦੇ ਵਿੱਚ ਜਦੋਂ ਰਾਜਵੀਰ ਜਵੰਦੇ ਦਾ ਸੰਸਕਾਰ ਸੀਗਾ, ਹਰ ਕੋਈ ਦੁੱਖ ਦੇ ਵਿੱਚ ਡੁੱਬਿਆ ਹੋਇਆ ਸੀ। ਬੰਦੇ ਨੂੰ ਐਂ ਨਹੀਂ ਲੱਗਦਾ ਸੀਗਾ ਕਿ ਉਹਦਾ ਆਪਣਾ ਸਰੀਰ ਉਹਦੇ ਨਾਲ ਹੈਗਾ ਜਾਂ ਨਾ। ਤਾਂ ਫਿਰ ਮੋਬਾਈਲ ਦੀ, ਪੈਸਿਆਂ ਦੀ ਹੋਸ਼ ਹੈ ਜਿਹੜੀ ਕਿੱਥੋਂ ਰਹੂਗੀ? ਇਕੱਠ ਬਹੁਤ ਜ਼ਿਆਦਾ ਸੀਗਾ ਤੇ ਇਹੀ ਇਕੱਠ ਦਾ ਇਹਨਾਂ ਲੋਕਾਂ ਨੇ ਫਾਇਦਾ ਉਠਾਇਆ। ਸੋ ਇਹਦੇ ਵਿੱਚ ਜੇਬ ਕਤਰਿਆਂ ਨੇ 150 ਤੋਂ ਵੱਧ ਜਿਹੜੇ ਫੋਨ ਹੈ ਉਹ ਚੋਰੀ ਕਰ ਲਏ, ਜਿਹਦੇ ਵਿੱਚ ਮਹਿੰਗੇ ਫੋਨ, ਆਈਫੋਨ, ਸੈਮਸੰਗ, ਕਿਉਂਕਿ ਰਾਜਵੀਰ ਜਵੰਦੇ ਦੇ ਦੇਹਾਂਤ ਤੇ ਹਰ ਇੱਕ ਨਾਮੀ ਕਲਾਕਾਰ ਆਇਆ ਹੋਇਆ ਸੀ, ਤਾਂ ਹਰ ਇੱਕ ਕਲਾਕਾਰ ਕੋਲੇ ਮਹਿੰਗਾ ਫੋਨ ਹੁੰਦਾ ਹੈ। ਚਾਰ ਪੈਸੇ ਵੀ ਲੈ ਕੇ ਆਏ ਸੀ ਵੀ ਪਤਾ ਨਹੀਂ ਕਦੋਂ ਕੀ ਲੋੜ ਪੈ ਜੇ, ਕਿਉਂਕਿ ਜ਼ਿੰਮੇਵਾਰੀ ਸੀ ਉਹਨਾਂ ਦੀ, ਉਹਨਾਂ ਦਾ ਆਪਣਾ ਭਰਾ ਇਸ ਦੁਨੀਆ ਤੋਂ ਚਲਿਆ ਗਿਆ। ਤਾਂ ਇਹ ਚੋਰਾਂ ਦੇ ਗਰੋਹ ਨੇ ਪੈਸੇ ਚੋਰੀ ਕਰ ਲਏ ਤੇ 150 ਤੋਂ ਵੱਧ ਮਹਿੰਗੇ ਫੋਨ ਚੋਰੀ ਕਰ ਲਏ। ਮਸ਼ਹੂਰ ਹਸਤੀਆਂ ਸੀ ਜਿਵੇਂ ਜਸਵੀਰ ਜੱਸੀ, ਗਗਨ ਕੋਕਰੀ, ਪੀਕੀ ਧਾਲੀਵਾਲ ਦੇ ਇਹਨਾਂ ਦੇ ਜਿਹੜੇ ਦੋ ਫੋਨ ਚੋਰੀ ਕਰ ਲਏ। ਇਸ ਤੋਂ ਇਲਾਵਾ ਸੰਗੀਤ ਜਗਤ ਦੇ ਨਾਲ ਜਿਹੜੇ ਜੁੜੇ ਹੋਏ ਫਨਕਾਰ ਸੀ, ਤਾਂ ਕਿਸੇ ਦਾ 2 ਲੱਖ ਰੁਪਈਆ ਚੋਰੀ ਕਰ ਲਿਆ ਗਿਆ, ਜਿਹਦੇ ਬਾਅਦ ਹੁਣ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ 18 ਤੋਂ 20 ਲੱਖ ਰੁਪਏ ਦੀ ਚੋਰੀ ਰਾਜਵੀਰ ਜਵੰਦਾ ਦੇ ਸੰਸਕਾਰ ਮੌਕੇ ਹੋ ਗਈ। ਸੋ ਲੋਕ ਦੁੱਖ ਦੇ ਵਿੱਚ ਡੁੱਬੇ ਹੋਏ ਸੀ, ਤਾਂ ਆਹ ਲੋਕ ਇਹ ਮੌਕਾ ਭਾਲਦੇ ਹੁੰਦੇ ਆ ਵੀ ਕਦੋਂ ਸਾਨੂੰ ਮੌਕਾ ਮਿਲੇ, ਅਸੀਂ ਜੇਬਾਂ ਕੱਟੀਏ। ਤਾਂ ਇਹ ਸਫਲ ਹੋ ਗਏ। ਇਹਨਾਂ ਨੂੰ ਕਿਸੇ ਨਾਲ ਹਮਦਰਦੀ ਨਹੀਂ ਸੀ, ਨਾ ਹੀ ਰਾਜਵੀਰ ਜਵੰਦਾ ਨਾਲ, ਨਾ ਹੀ ਰਾਜਵੀਰ ਜਵੰਦੇ ਦੇ ਮਾਸੂਮ ਬੱਚਿਆਂ ਨਾਲ, ਨਾ ਹੀ ਉਸ ਦੀ ਘਰਵਾਲੀ ਨਾਲ ਤੇ ਨਾ ਹੀ ਉਸ ਦੀ ਮਾਂ ਨਾਲ। ਇਹਨਾਂ ਦਾ ਇੱਕੋ ਇੱਕ ਮਕਸਦ, ਇੱਕੋ ਇੱਕ ਟਾਰਗੇਟ ਸੀਗਾ ਵੀ ਅੱਜ ਆਪਾਂ ਨੂੰ ਵਧੀਆ ਮੌਕਾ ਮਿਲਿਆ, ਚੋਰੀ ਕਰੋ, ਵੱਧ ਤੋਂ ਵੱਧ ਆਈਫੋਨ ਕੱਢੋ, ਜੋ ਸਮਾਨ ਮਿਲਦਾ ਹੈ ਚੱਕ ਕੇ ਲੈ ਜਾਓ, ਫਿਰ ਇਸ ਤਰ੍ਹਾਂ ਆਪਾਂ ਨੂੰ ਮੌਕਾ ਨਹੀਂ ਮਿਲਣਾ। ਤਾਂ ਇਸ ਤਰ੍ਹਾਂ ਦੇ ਘਟੀਆ ਲੋਕ ਵੀ ਆਪਣੇ ਪਾਏ ਜਾਂਦੇ ਆ। ਇੱਥੋਂ ਹੱਦ ਤੱਕ ਗਿਰ ਸਕਣਗੇ ਲੋਕ ਪੰਜਾਬ ਦੀ ਧਰਤੀ ਤੇ, ਇਹ ਕਦੇ ਸੋਚਿਆ ਨਹੀਂ ਸੀ।